ਮੈਂ ਕਹਿੰਨੀ ਆ ਨਾ, ਆਪਾਂ ਡਾਕਟਰ ਚੇਂਜ ਕਰ ਲੈਂਦੇ ਆ, ਆਪਾਂ ਕਿਸੇ ਹੋਰ ਡਾਕਟਰ ਕੋਲ ਜਾਈਏ। ਇੱਥੇ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ।
ਕੰਮੋ, ਡਾਕਟਰ ਬਦਲਣ ਨਾਲ ਕੀ ਹੋ ਜਾਊਗਾ? ਜੋ ਪ੍ਰਮਾਤਮਾ ਨੇ ਆਪਣੇ ਕਰਮਾਂ 'ਚ ਲਿਖਿਆ ਨਾ, ਉਹੀ ਹੋਣਾਗਾ। ਹੈ ਤੂੰ ਉਹਦੀ ਰਜ਼ਾ 'ਚ ਕਿਉਂ ਨਹੀਂ ਰਹਿੰਦੀ?
ਮੈਨੂੰ ਇਹ ਆ, ਦੇਖੀ ਮੰਮੀ ਇਹ ਨਾ ਸੋਚੇ ਵੀ ਡਾਕਟਰਾਂ ਕੋਲ ਜਾਂਦੇ ਆ, ਪੱਲੇ ਤਾਂ ਕੁਝ ਪੈਂਦਾ ਨਹੀਂ ਹੈਗਾ, ਵੀ ਖਰਚਾ ਖੜਾਗਾ।
ਜਿਹੜੀਆਂ ਗੱਲਾਂ ਤੂੰ ਸੋਚੀ ਜਾਂਦੀ ਹੈ ਨਾ, ਹੈ ਜਿਹੜੀ ਤੂੰ ਰਾਤ ਗੱਲ ਕਹਿੰਦੀ ਸੀ, ਆਖੇ ਮੰਮੀ ਮੂੰਹ ਤੇ ਨਹੀਂ ਕਹਿੰਦੀ, ਅੰਦਰੇ ਅੰਦਰ ਕੁਲਝਦੀ ਹੋਊਗੀ, ਇਹੋ ਜੀ ਗੱਲ ਨਹੀਂ ਹੈਗੀ। ਜੇ ਮੰਮੀ ਦੇ ਕੁਛ ਮਨ 'ਚ ਹੁੰਦਾ ਨਾ, ਤਾਂ ਉਹ ਕਹਿ ਦਿੰਦੀ ਤੈਨੂੰ।
ਇਹ ਤਾਂ ਗੱਲ ਹੈਗੀ ਆ ਹਨਾ, ਮੰਮੀ ਦਿਲ 'ਚ ਨਹੀਂ ਰੱਖਦੀ ਹੁੰਦੀ, ਕੋਈ ਗੱਲ ਕਹਿ ਦਿੰਦੀ ਆ।
ਉਹ ਫਿਰ ਉਹੀ ਤਾਂ ਤੈਨੂੰ ਮੈਂ ਕਹੀ ਜਾਂਦਾ ਵੀ ਕਹਿ ਦਿੰਦੀ ਜੇ ਉਹਦੇ ਮਨ 'ਚ ਕੁਛ ਹੁੰਦਾ। ਤੂੰ ਨਾ ਬੇਫਿਕਰ ਹੋ ਜਾ, ਠੀਕ ਆ ਨਾ?
ਪਤਾ ਗੱਲ ਕੀ ਆ? ਗੱਲ ਇਹ ਹੈਗੀ ਹਨਾ ਵੀ ਮੰਮੀ ਨੂੰ ਹਰ ਵਾਰ ਖੁਸ਼ੀ ਜੀ ਹੁੰਦੀ ਆ ਵੀ ਹੁਣ ਵੀ ਕੋਈ ਸੁੱਖ ਦਾ ਸੁਨੇਹਾ ਲੈ ਕੇ ਆਉਣਗੇ, ਹੁਣ ਵੀ ਕੋਈ, ਪਰ ਆਪਾਂ ਨਿਰਾਸ਼ ਹੀ ਹੋ ਕੇ ਜਾਂਦੇ ਆਗੇ। ਪਤਾ ਜਦੋਂ ਕਿਸੇ ਆਸ ਗੁਆਂਢ ਦਾ ਬੱਚਾ ਆਉਂਦਾ ਗਾ, ਮੰਮੀ ਉਹਨੂੰ ਕਿੰਨਾ ਪਿਆਰ ਕਰਦੀ ਆ। ਕਿਤੇ ਨਾ ਕਿਤੇ ਮੰਮੀ ਦੇ ਦਿਮਾਗ 'ਚ ਵੀ ਤਾਂ ਜਾਂਦੀ ਹੋਊਗੀ ਵੀ ਜੇ ਮੇਰਾ ਪੋਤਾ ਹੋਵੇ।
ਉਹ ਚੱਲ ਕੋਈ ਨਾ, ਤੂੰ ਸਾਰੀਆਂ ਗੱਲਾਂ ਛੱਡ, ਮੈਂ ਆਪੇ ਮੰਮੀ ਨੂੰ ਸਮਝਾ ਦੂੰਗਾ ਜੇ ਮੰਮੀ ਤੈਨੂੰ ਕੁਛ ਬੋਲੂਗੀ, ਠੀਕ ਆ ਨਾ? ਤੈਨੂੰ ਕੁਛ ਨਹੀਂ ਕਹਿੰਦੀ ਮੰਮੀ।
ਨਹੀਂ ਨਹੀਂ, ਇਹ ਤਾਂ ਨਹੀਂ ਗੱਲ ਹੈਗੀ। ਮੈਨੂੰ ਹੀ ਹੁੰਦਾਗਾ ਵੀ ਮੰਮੀ ਦੇ ਮਨ 'ਚ ਤਾਂ ਜਾਂਦੀ ਹੋਊਗੀ ਨਾ ਵੀ ਜੇ ਮੇਰੇ ਪੋਤਾ ਪੋਤੀ ਹੋਵੇ, ਮੈਂ ਉਹਨਾਂ ਨੂੰ ਵੀ ਖਿਡਾਵਾਂ।
ਉਹ ਨਹੀਂ ਜਾਂਦੀ ਮੰਮੀ ਦੇ ਮਨ 'ਚ ਕੋਈ, ਜਵਾਕਾਂ ਨਾਲ ਤਾਂ ਮੰਮੀ ਦਾ ਪਹਿਲਾਂ ਤੋਂ ਮੋਹ ਆ। ਚੱਲ ਠੀਕ ਆ, ਆਂਢੀਆਂ ਗੁਆਂਢੀਆਂ ਦੇ ਜਵਾਕ ਆ ਜਾਂਦੇ ਆ, ਮੰਮੀ ਦੀ ਪਹਿਲਾਂ ਤੋਂ ਆਦਤ ਆ ਵੀ ਜੇ ਕੋਈ ਜਵਾਕ ਆ ਗਿਆ, ਉਹਨੂੰ ਚੱਕ ਕੇ ਕੋਈ ਖਾਣ ਚੀਜ਼ ਦੇਤੀ, ਤੇ ਇਹਦੇ ਨਾਲ ਕੀ ਹੋ ਜਾਂਦਾ?
ਹਾਂ, ਉਹ ਤਾਂ ਠੀਕ ਆ।
ਚੱਲ ਆ ਜਾ ਚੱਲੀਏ, ਕੋਈ ਨਾ, ਤੂੰ ਬੇਫਿਕਰ ਹੋ ਜਾ, ਐਵੇਂ ਨਾ ਕਿਸੇ ਗੱਲ ਦੀ ਟੈਨਸ਼ਨ ਲੈ।
ਬਾਹਰ ਤਾਂ ਖੁੱਲਾ ਪਿਆ, ਮੈਨੂੰ ਲੱਗਦਾ ਕੰਮ ਵਰ ਗਿਆ ਨੀ। ਉਹ ਫਿਰਦੀ ਆ ਸੁੰਬਰ ਦੀ, ਉਸੇ ਕੋਲ ਹੀ ਜਾਵਾਂ ਪਹਿਲਾਂ। ਅੱਛਾ। ਐ ਹੁਣ ਦੁਪਹਿਰੇ ਕਾਹਨੂੰ ਸੁੰਬਰਨ ਲੱਗ ਗਈ ਪੁੱਤ?
ਮੰਮੀ, ਤੁਸੀਂ ਕਿੱਧਰ ਚੱਲ ਗਏ ਸੀਗੇ?
ਮੈਂ ਉੱਧਰ ਵਗ ਗਈ ਸੀ ਤੇਰੀ ਮਾਸੀ ਕਨੀ, ਤੇ ਲਿਆਈ ਦਵਾਈ?
ਹਾਂ ਮੰਮੀ, ਦਵਾਈ ਤਾਂ ਲਿਆਏ, ਸਾਨੂੰ ਤਾਂ ਅੱਧਾ ਘੰਟਾ ਹੋ ਗਿਆ ਆਇਆਂ ਨੂੰ।
ਕੀ ਆਂਦਾ ਫਿਰ ਡਾਕਟਰ?
ਡਾਕਟਰ ਨੇ ਤਾਂ ਮੰਮੀ ਕੀ ਕਹਿਣਾ, ਉਹ ਕਹਿੰਦੇ ਦਵਾਈ ਖਾ ਲਓ ਹਜੇ।
ਚੱਲ ਫਿਰ ਹਾਂ ਕਿ ਹੁੰਨੀ ਆ, ਫਿਰ ਕੀ ਹੋ ਗਿਆ ਜੇ ਦਵਾਈ ਕਹੀਏ, ਦਵਾਈ ਖਾਈ ਚੱਲਾਂਗੇ, ਆਪਣਾ ਕੀ ਰੱਬ ਵਿੱਚ ਹੈ? ਕੁਛ ਨਹੀਂ ਹੁੰਦਾ, ਹੈ ਨੀ ਟੈਨਸ਼ਨ ਨਾ ਲਿਆ ਕਰ।
ਨਹੀਂ ਨਹੀਂ ਮੰਮੀ, ਟੈਨਸ਼ਨ ਤਾਂ ਹੋਈ ਜਾਂਦੀ ਹੈ ਨਾ, ਕਿੰਨਾ ਟਾਈਮ ਹੋ ਗਿਆ ਦਵਾਈਆਂ ਖਾਂਦਿਆਂ ਨੂੰ।
ਕੋਈ ਗੱਲ ਨਹੀਂ ਪੁੱਤ, ਜਦੋਂ ਮੈਂ ਨਹੀਂ ਤੈਨੂੰ ਕੁਛ ਕਹਿੰਦੀ ਫਿਰ ਕੀ ਹੈ, ਜਿੱਦੇ ਮਾਲਕ ਨੇ ਦੇਣਾ ਉਦੋਂ ਹੀ ਦੇਣਾ, ਕਿੰਨੀਆਂ ਹੀ ਦਵਾਈਆਂ ਖਾਈ ਚੱਲ। ਇਹ ਜਦੋਂ ਰੱਬ ਨੇ ਦੇਣਾ ਨਾ ਉਹਦੀ ਦੇਣੀ ਆ ਆਪਾਂ ਨੂੰ, ਧੀ ਦੇ ਦੇ ਪੁੱਤ ਦੇ ਤੇ, ਜਿੰਨਾ ਚਿਰ ਉਹਦੀ ਨਿਗਾਹ ਸਿੱਧੀ ਨਹੀਂ ਹੁੰਦੀ ਉਹਨਾਂ ਚਿਰ ਆਪਾਂ ਨੂੰ ਕੁਛ ਨਹੀਂ ਮਿਲਦਾ।
ਇਹ ਤਾਂ ਗੱਲ ਹੈਗੀ ਆ ਮਾਂ, ਪਰ ਨਾ ਇੱਕ ਗੱਲ ਸੋਚ ਸੋਚ ਕੇ ਮਨ ਦੁਖੀ ਹੋ ਜਾਂਦਾ ਵੀ ਪਤਾ ਨਹੀਂ ਰੱਬ ਆਪਣੀ ਦੇਲੀ ਅੱਗੇ ਕਦੋਂ ਵਧਾਊਗਾ। ਹਰ ਕੋਈ ਸੋਚਦਾਗਾ ਵੀ ਜਦੋਂ ਅਸੀਂ ਧੀ ਪੁੱਤ ਵਿਆਹੁਨੇ ਆਗੇ, ਛੇਤੀ ਛੇਤੀ ਬੱਚਾ ਹੋਵੇ। ਨਾਲੇ ਮਾਂ, ਔਰਤ ਦੀ ਇੱਜ਼ਤ ਤਾਂ ਫੇਰ ਹੀ ਹੁੰਦੀ ਹੈ ਨਾ ਜੇ ਉਹਦੀ ਕੁੱਖ ਸੁੰਨੀ ਨਾ ਹੋਵੇ। ਮੈਂ ਤਾਂ 6 ਸਾਲ ਹੋ ਗਏ ਬਾਂਝ ਤੁਰੀ ਫਿਰਦੀ ਆਂ।
ਨਾ ਨਾ ਪੁੱਤ, ਹਾਏ ਜੀ ਸੋਚ ਨਹੀਂ ਸੋਚਦੇ ਹੁੰਦੇ। ਆਪਣਾ ਕਿਹੜਾ ਭੁੰਨ ਕੇ ਬੀਜਿਆ? ਤੜਕੇ ਉੱਠ ਕੇ ਪਾਠ ਕਰਿਆ ਕਰ, ਆਪੇ ਮਹਾਰਾਜ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਹੈ। ਐ ਨਾ ਤੂੰ ਕਰਿਆ ਕਰ ਵੀ ਮੈਨੂੰ ਖਾਨੀ ਰੱਬ ਦਿੰਦਾ ਨਹੀਂ। ਫੇਰ ਕੀ ਹੋ ਗਿਆ ਜੇ 6 ਸਾਲ ਹੋ ਗਏ? ਤੂੰ ਕੀ ਬੁੜੀ ਹੋ ਗਈ? ਤੂੰ ਅੱਜ ਵਾਲੀ ਮੇਰੀ ਗੱਲ ਯਾਦ ਰੱਖੀ, ਤੂੰ ਪਾਠ ਕਰਨ ਲੱਗ ਜਾ। ਜੇ ਤੇਰੀ ਕੁੱਖ ਨਾ ਹਰੀ ਹੋ ਗਈ ਤਾਂ ਤੂੰ ਕਹਿ ਦੀ ਵੀ ਹਾਂ, ਮੈਨੂੰ ਮਾਂ ਨੇ ਆਖਿਆ ਸੀ। ਇਹ ਦਵਾਈਆਂ 'ਚ ਕੁਝ ਵੀ ਨਹੀਂ ਪਿਆ। ਮੈਂ ਤਾਂ ਐ ਨਹੀਂ ਰੋਕਦੀ, ਅਗਲਾ ਕਹਿੰਦਾ ਖਾਨੀ ਪੈਸੇ ਲਾਉਣ ਦੀ ਮਾਰੀ ਟੋਕਦੀ ਐ। ਤੇ ਇੱਕ ਹਾਂ ਪੋਲਾ ਜਿਹਾ ਮੂੰਹ ਨਾ ਕਰਕੇ ਰੱਖਿਆ ਕਰ।
ਹਾਂ ਮੰਮੀ, ਤੁਹਾਡੀ ਇਹ ਗੱਲ ਤਾਂ ਸਹੀ ਆ। ਪਾਠ ਤਾਂ ਮੈਂ ਹਰ ਰੋਜ਼ ਕਰਦੀ ਆ। ਰੱਬ ਦੇ ਘਰੇ ਦੇਰ ਆ, ਅੰਧੇਰ ਨਹੀਂ। ਰੱਬ ਕਦੇ ਤਾਂ ਆਪਣੀ ਜ਼ਰੂਰ ਸੁਣੂਗਾ।
ਸੁਣੂਗਾ ਪੁੱਤ, ਸੁਣੂਗਾ, ਕਿਉਂ ਨਾ? ਤੂੰ ਦੇਖੀ ਤਾਂ ਸਹੀ ਕਿਵੇਂ ਦਰਖਤ ਹਰੇ ਹੁੰਦੇ ਆਪਣੇ ਘਰੇ, ਤੇ ਤੇਰੇ ਸਹੁਰੇ ਦੀ ਦੇਲੀ ਜ਼ਰੂਰ ਵਧੂਗੀ। ਅੱਜ ਵਾਲੀ ਗੱਲ ਤੂੰ ਮੇਰੀ ਯਾਦ ਰੱਖੀ।
ਹਾਂ ਹਾਂ ਮੰਮੀ। ਮੰਮੀ, ਤੁਸੀਂ ਐਂ ਕਰੋ, ਜੇ ਚਾਹ ਪੀਣੀ ਹੈ ਤਾਂ ਮੈਂ ਪਹਿਲਾਂ ਚਾਹ ਬਣਾ ਦਿੰਨੀ ਆ, ਨਹੀਂ ਮੈਂ ਥੋੜਾ ਜਿਹਾ ਰਹਿ ਗਿਆ, ਝਾੜੂ ਲਾ ਕੇ ਆਉਣੀ ਆ।
ਨਹੀਂ, ਮੈਂ ਤਾਂ ਚਾਹ ਪੀ ਆਈ, ਤੂੰ ਛੱਡ ਪਰੇ, ਹੁਣ ਧੁੱਪ ਚੜੀ ਪਈ ਆ, ਝਾੜੂ ਲਾਉਣ ਨੂੰ ਆਥਣੇ ਲਾ ਲਈ।
ਓਹੋ ਮਾਂ, ਕੋਈ ਗੱਲ ਨਹੀਂ, ਬੱਦਲ ਜਿਹੇ ਹੋਏ ਪਏ ਹੈਗੇ। ਮੈਨੂੰ ਇਹ ਆ ਥੋੜਾ ਜਿਹਾ ਹੀ ਆ, ਮੈਂ ਕੂੜਾ ਸਿੱਟ ਦੂੰਗੀ। ਇਹ ਦੂਆ ਮੀਂਹ ਨਾ ਇੱਥੇ ਚਰਗਲ ਹੋ ਜਾਣੀ ਹੈ।
ਚੱਲ ਆਇਆ ਫਿਰ ਚੰਗਾ, ਚਾਹ ਤਾਂ ਮੈਂ ਪੀ ਆਈ, ਤੂੰ ਪੀਣੀ ਆ ਤਾਂ ਕਰ ਲਾ ਜਾ।
ਠੀਕ ਆ ਮਾਂ। ਸਹੀ ਗੱਲ ਆ, ਮਾਵਾਂ ਵਰਗੀ ਸੱਸ ਵੀ ਨਾ ਕਿਸੇ ਕਿਸੇ ਨੂੰ ਮਿਲਦੀ ਆ। ਐਵੇਂ ਕਹਿ ਦਿੰਦੇ ਆ ਵੀ ਜੇ ਹੋਵੇ ਤਾਂ ਸੱਸ ਚੰਗੀ ਹੋਵੇ, ਵੀ ਨਹੀਂ ਤਾਂ ਫੋਟੋ ਟੰਗੀ ਹੋਵੇ। ਇਹ ਤਾਂ ਸਾਰੀਆਂ ਕਹਿਣ ਦੀਆਂ ਗੱਲਾਂ ਨੇ। ਮੰਮੀ ਨੂੰ ਨਾ ਤਾਂ ਮੈਂ ਕਦੇ ਸੱਸ ਸਮਝਿਆ ਤੇ ਨਾ ਮੰਮੀ ਨੇ ਕਦੇ ਮੈਨੂੰ ਨੂੰਹ ਸਮਝਿਆ। ਜਿਵੇਂ ਮੈਂ ਇਸ ਘਰ ਚ ਆਈ ਹੈਗੀ ਨਾ, ਐ ਬਾਂਝ ਹੀ ਤੁਰੀ ਫਿਰਦੀ ਆ। ਜੇ ਕੋਈ ਹੋਰ ਹੁੰਦੀ, ਅੱਜ ਨੂੰ ਮੈਨੂੰ ਕਿੱਦੇ ਦਾ ਘਰੋਂ ਕੱਢਿਆ ਹੁੰਦਾ।
ਲੈ, ਰਾਣੋ ਸਾਹਮਣੇ ਬੈਠੀ ਐ, ਅੱਜ ਤਾਂ ਮੈਂ ਮਿਲ ਹੀ ਜਾਵਾਂ ਬਿੰਦੇ ਦੇ ਕੋਲੇ। ਨੀ ਰਾਣੋ, ਕੀ ਕਰੀ ਜਾਨੀ ਆਂ ਕੁੜੇ?
ਨਹੀਂ ਆ ਜਾ ਆ ਜਾ, ਕੀ ਕਰਨਾ, ਲੀੜਾਂ ਜਿਹੀਆਂ ਤਹਿ ਮਾਰਦੀ ਸੀਗੀ।
ਤੂੰ ਤਾਂ ਵਿਹਲੀ ਬਹਿੰਦੀ ਨੀ ਕਿਸੇ ਵੇਲੇ।
ਲੈ ਵਿਹਲੇ ਬੈਠ ਕੇ ਕੀ ਕਰਨਾ ਹੈ? ਇਹ ਮਿੱਟੀ ਹੈ, ਕਿਸੇ ਕੰਮ ਨਹੀਂ ਆਉਣੀ। ਲੈ ਲਓ ਜਿਹੜਾ ਕੰਮ ਲੈਣਾ ਹੈ ਚੰਮ ਤੋਂ।
ਐ ਤਾਂ ਹੈਗਾ, ਤੇਰੀ ਨੂੰਹ ਹੈਗੀ, ਆਪੇ ਮਾਰੀ ਜਾਊਗੀ, ਤੂੰ ਆਰਾਮ ਨਾਲ ਪੈ ਜਾ ਕਰ।
ਲੈ ਹੁਣ ਪਏ ਸਾਰਾ ਦਿਨ ਪੈ ਕੇ ਕੀ ਕਰਨਾ? ਨੂੰਹ ਹੈਗੀ, ਹੁਣ ਨੂੰਹ ਦਾ ਕਿਹੜਾ ਬਦਲਾ ਲੈਣਾ ਜਵਾਕੜੀ ਦਾ, ਉਹ ਵੀ ਨਿਆਣੀ ਆ।
ਹਾਂ, ਐ ਤਾਂ ਹੈਗਾ।
ਹੁਣ ਉਹਦੇ ਨਾਲ ਤਾਂ ਹੱਥ ਤਾਂ ਵਟਾਉਣਾ ਹੀ ਪੈਂਦਾ, ਬੈਠ ਕੇ ਕਿਹੜਾ ਮੈਂ ਵਧਣਾ ਹੈ।
ਹੋਰ ਐ ਤਾਂ ਹੈਗਾ।
ਹੋਰ?
ਠੀਕ ਹੈ, ਬਸ ਵਧੀਆ।
ਕਿਵੇਂ, ਬਹੂ ਵਧੀਆ ਰਹਿੰਦੀ ਤੇਰੇ ਨਾਲ?
ਹਾਂ, ਵਧੀਆ ਰਹਿੰਦੀ ਆ।
ਅੱਛਾ, ਚੱਲ ਵਧੀਆ ਸਹੀ ਭਾ ਹੈ।
ਹਾਂ, ਵਧੀਆ, ਠੀਕ ਠਾਕ। ਤੂੰ ਦੱਸ।
ਠੀਕ ਹੈ, ਵਧੀਆ। ਹੋਰ ਕੋਈ ਨਵੀਂ ਤਾਜੀ?
ਕਿਵੇਂ ਗੇੜਾ ਮਾਰਿਆ? ਕੋਈ ਨੀ ਨਵੀਂ ਤਾਜੀ ਤਾਂ। ਤੂੰ ਕਿਵੇਂ ਗੇੜਾ ਮਾਰਿਆ ਅੱਜ?
ਮੈਂ ਤਾਂ ਇੱਧਰ ਗਾਹਾਂ ਜਾਂਦੀ ਸੀਗੀ, ਇੱਥੇ ਸਾਹਮਣੇ ਤੂੰ ਦਿਸ ਗਈ। ਮੈਂ ਕਿਹਾ ਫੇਰ ਆਖੂ।
ਚੱਲ ਮਾਸੀ ਜੀ।
ਸਤਿ ਸ੍ਰੀ ਅਕਾਲ ਪੁੱਤ।
ਆ ਲਓ ਮਾਸੀ ਜੀ ਪਾਣੀ।
ਤੇ ਮੈਂ ਕਿਹਾ ਚੱਲ ਤੂੰ ਦਿਸ ਗਈ ਕਰਕੇ ਇੱਧਰ ਮੁੜ ਆਈ, ਮੈਂ ਕਿਹਾ ਬਿੰਦ ਰਾਣੋ ਕੋਲੇ ਹੋ ਜਾ।
ਚੱਲ ਚੰਗਾ ਹੋ ਗਿਆ ਆ ਗਈ।
ਹੋਰ ਜੀ ਤਬਲਾ ਹੀ ਕਰਦਾ ਫਿਰ, ਤੂੰ ਘਰੇ ਨੀ ਟੱਕਰਦੀ ਕਿਸੇ ਵੇਲੇ।
ਘਰੇ ਹੀ ਹੁੰਨੀ ਆ ਮੈਂ, ਕਿੱਥੇ ਜਾਣਾ ਹੁਣ, ਸੌ ਚੱਲ ਕਿਸੇ ਦੇ ਕੰਮ ਧੰਦੇ ਤੇ ਭਾਵੇਂ ਵਗ ਜਾ, ਦੁੱਖ ਦੇ ਸੁੱਖ ਦੇ ਜਾਣਾ ਪੈਂਦਾ।
ਹਾਂ। ਹੋਰ? ਤੇ ਇਹ ਆਪਣੀ ਬਹੂ ਨੂੰ ਹੈਗਾ ਕੁਛ?
ਊਂ ਤਾਂ ਮੈਂ ਨਾ ਭੈਣੇ, ਕੁਛ ਨੀ ਹਜੇ ਤਾਂ।
6 ਸਾਲ ਹੋ ਗਏ ਕੁੜੇ, ਹੱਦ ਹੋ ਗਈ। ਕੋਈ ਦਵਾਈ ਬੂਟੀ? ਜੀ।
ਦਵਾਈ ਬੂਟੀ ਲਈ ਜਾਂਦੀ ਹੈ ਭੈਣੇ, ਹੁਣ ਇਹ ਤਾਂ ਰੱਬ ਦੇ ਹੱਥ ਹੈ, ਕਿਹੜਾ ਆਪਦੇ ਹੱਥ ਹੈ।
ਮੈਥੋਂ ਤਾਂ ਰਿਹਾ ਨਹੀਂ ਜਾਂਦਾ, ਖਾਨੀ ਗੁੱਸਾ ਹੀ ਮੰਨ ਜੂਗੀ। ਮੈਂ
ਗੁੱਸਾ ਤਾਂ ਹੁਣ ਮੰਨੇ ਨਾ ਮੰਨੇ, ਜਦੋਂ ਹੁਣ ਮੂੰਹ ਚੋਂ ਗੱਲ ਹੀ ਕੱਢਤੀ।
ਫਿਰ ਕਹੀ ਜਾਂਦੀ ਹੈ, ਮੈਂ ਕਿਹਾ ਕੀ ਹੈ ਕੁਛ ਹੋਵੇ ਕੁਛ, ਮੈਨੂੰ ਆਏ ਹੋ ਗਿਆ, ਮੈਂ ਕਿਹਾ ਚੱਲ ਜਾਂਦੀ ਜਾਂਦੀ ਪਤਾ ਲੈ ਕੇ ਜਾਵਾਂ ਨਾਲੇ ਤਾਂ।
ਭੈਣੇ, ਰੱਬ ਦੇ ਹੱਥ ਹੈ, ਕਿਹੜਾ ਹੁਣ ਇਹ ਆਪਦੇ ਹੱਥ ਹੈ।
ਹਾਏ ਤਾਂ ਉਹਦੇ ਹੱਥ ਹੀ ਨਹੀਂ, ਤੂੰ ਤਾਂ ਭੈਣੇ ਬਹੁਤ ਕਰ ਲਾਤਾ।
ਚੱਲ ਕੋਈ ਨੀ ਫੇਰ ਹੁਣ ਘਰ ਲਾਉਣ ਵਾਸਤੇ ਹੈ।
6 ਸਾਲ ਹੋ ਗਏ, ਸੱਤਵਾਂ ਲੱਗਣ ਵਾਲਾ, ਤੂੰ ਆਪ ਸਿਆਣੀ ਆ। ਐ ਤਾਂ ਦਵਾਈਆਂ ਮੂੰਹੇ ਤੈਨੂੰ ਖੁੰਗਲ ਕਰ ਦੂਗੀ ਇਹ।
ਫਿਰ ਹੁਣ ਕੀ ਕਰਿਆ ਜਾਵੇ, ਦਵਾਈ ਤਾਂ ਦਵਾਉਣੀ ਪਊ।
ਦਵਾਈ ਤਾਂ ਦਵਾਉਣੀ ਪਊ, ਚੱਲ ਦਵਾਤੀ ਬਥੇਰੀ। ਨਹੀਂ ਮੈਨੂੰ ਤਾਂ ਭੈਣੇ ਜਿੱਦਾਂ ਦੀ ਤੁਹਾਡੀ ਬਹੂ ਆਈ ਨਾ, ਤੁਹਾਡੇ ਘਰ 'ਚ ਕੋਈ ਵਾਧਾ ਨਹੀਂ ਲੱਗਦਾ, ਪੁੱਠੇ ਪੈਰਾਂ ਵਾਲੀ ਹੈ।
ਐਵੇਂ ਲੱਗਦਾ ਭੈਣੇ, ਕਾਹਨੂੰ ਪੁੱਠੇ ਪੈਰਾਂ ਵਾਲੀ ਐ।
ਨਹੀਂ ਭੈਣੇ, ਹੋਰ ਕੀ ਹੈ, ਪੁੱਠੇ ਪੈਰਾਂ ਵਾਲੀ ਹੈ ਜਿਹੜੀ। ਹੁਣ ਕੋਈ ਜਵਾਕ ਨਹੀਂ ਹੋਇਆ, ਜੱਲਾ ਨਹੀਂ ਹੋਇਆ, ਘਰ ਤੇਰਾ ਮੁੱਦਾ ਕਰਤਾ ਇਹਨੇ ਹੈ। ਪਰ ਇਹ ਦੇ ਕੇ ਤਲਾਕ ਕੰਮ ਨਿਬੇੜ, ਮੁੰਡਾ ਹੋਰ ਵਿਆਹ ਲਈ। ਇਹਦੇ ਮੂੰਹ ਕੰਨੀ ਕਿੰਨਾ ਕੁ ਚਿਰ ਝਾਕੀ ਜਾਏਗੀ? ਮੰਜਲ ਕੁੱਖ ਵਾਲੀ ਹੈਗੀ ਆ ਇਹ, ਇਹਦੇ ਨਹੀਂ ਹੁੰਦਾ ਹੁੰਦਾ ਜਵਾਕ।
ਨਾ ਨੀ ਭੈਣੇ, ਐ ਨਾ ਕਹਿ, ਇਹ ਤਾਂ ਰੱਬ ਦੇ ਹੱਥ ਹੈ। ਜਿਹੜੇ ਮੈਂ ਇਹਨੂੰ ਤਲਾਕ ਦੇ ਕੇ ਹੋਰ ਵਿਆਹ ਲਿਆਉਂ ਤੇ ਉਹਦੇ ਕੀ ਪੱਕਾ ਹੀ ਆ ਵੀ ਉਹਦੀ ਹੋ ਜੂ ਜਵਾਕ।
ਨਹੀਂ ਆਹ ਤੇਰੇ ਸ਼ਰੀਕਾਂ ਦੇ ਦੇਖ ਲਾ, ਤਿੰਨ ਚਾਰ ਆ ਉਹ ਫਿਰਦੇ ਆ 5-5 6-6 ਸਾਲ ਦੇ ਹੋਏ, ਤੇ ਤੁਸੀਂ ਉੱਥੇ ਦੇ ਉੱਥੇ ਬੈਠੇ ਹੋ ਹਜੇ।
ਨਹੀਂ ਕੋਈ ਨੀ ਭੈਣੇ, ਸ਼ਰੀਕਾਂ ਨੂੰ ਸ਼ਰੀਕਾਂ ਦਾ ਭਾਅ ਹੋਊਗਾ, ਜਦੋਂ ਰੱਬ ਨੇ ਦੇਣਾ ਉਹਦੀ ਦੇਣਾ, ਉਹ ਡਾਢੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਚੱਲਦਾ।
ਫਿਰ ਕਿੰਨਾ ਕੁ ਚਿਰ ਵੇਖੀ ਜਾਏਂਗੀ ਇਹਦੇ ਮੂੰਹ ਕੰਨੀ? ਮੈਂ ਤਾਂ
ਫਿਰ ਵੇਖਣ ਨੂੰ ਹੁਣ ਮੈਂ ਫੜੀ ਜਾਊਂ ਛੱਡੀ ਜਾਊਂ, ਐ ਥੋੜੀ ਆ ਹੁਣ ਮੈਂ ਇਹਨੂੰ ਤਲਾਕ ਦੇ ਦੂੰ ਹੋਰ ਥਾਂ ਵਿਆਹ ਲਿਆਊਂ, ਕੀ ਪਤਾ ਅਗਲੀ ਦੇ ਹੋਵੇ ਨਾ ਹੋਵੇ ਦੂਜੀ ਦੇ ਵੀ।
ਨਹੀਂ ਭੈਣੇ, ਨਿਰਾ ਪੂਰਾ ਰੱਬ ਨੂੰ ਵੀ ਨਹੀਂ ਦੋਸ਼ ਦੇਈਦਾ ਹੁੰਦਾ, ਆਪਦੇ ਸਾਰੇ ਵੀ ਹੁੰਦਾ ਇਹ ਗੱਲ ਕਰਨੀ। ਮੇਰੀ ਮੰਨਦੀ ਹੈ ਤਾਂ ਇਹ ਸਕੀਮ ਕਰ ਲਾ, ਗਾਹਾਂ ਤੇਰੀ ਮਰਜ਼ੀ ਐ। ਤੇ ਮੁੜ ਕੇ ਫਿਰ ਜਦੋਂ ਕੋਈ 5-7 ਸਾਲ ਹੋਰ ਲੰਘ ਗਏ, ਮੁੜ ਕੇ ਮੁੰਡੇ ਦੀ ਉਮਰ ਵੀ ਬੀਤ ਜੂ, ਤੂੰ ਕਿਸੇ ਪਾਸੇ ਜੋਗਰੀ ਦੀ ਨਹੀਂ ਰਹਿਣੀ।
ਨਹੀਂ ਭੈਣੇ, ਦੇਖੀ ਜਾਊ, ਜੇ ਨਾ ਹੋਇਆ ਤਾਂ ਗੋਦ ਮਿਲਦੇ ਆ, ਗੋਦ ਲੈ ਲਾਂਗੇ।
ਆਹੋ, ਤੂੰ ਤਾਂ ਗੋਦ ਲੈ ਕੇ ਪਾਲਣ ਵਾਲੀ ਐ, ਪਰ ਇਹਦਾ ਨਾ ਰੱਸਾ ਲਾਹੀ, ਇਹਨੂੰ ਘਰੇ ਹੀ ਰੱਖੀ।
ਫਿਰ ਹੁਣ ਇਹਨੂੰ 6 ਸਾਲ ਹੋ ਗਏ ਆਈ ਨੂੰ, ਉੱਚੀ ਆਵਾਜ਼ 'ਚ ਕਿਸੇ ਗੱਲ ਨਹੀਂ ਕਰਦੀ, ਕਿਸੇ ਦੇ ਜਾਂਦੀ ਨਹੀਂ, ਤੇ ਹੁਣ ਮੈਂ ਇਹਦਾ ਰੱਸਾ ਲਾ ਦਿਆਂ ਐ? ਹੁਣ ਮੈਂ ਕੱਢਣ ਵਾਸਤੇ ਲਿਆਂਦੀ ਆ।
ਬਸ ਹਾਂ, ਹਾਂ, ਸੋਚੀ ਜਾਈ ਉੱਚੀ ਨਹੀਂ ਬੋਲਦੀ, ਉਹ ਕਿਉਂ ਬੋਲਦੀ ਐ? ਉਹਦੇ ਨੂੰ ਜਦੋਂ ਕੋਈ ਜਵਾਕ ਹੀ ਨਹੀਂ ਹੋਇਆ ਤੇ ਉਹ ਕਿਉਂ ਬੋਲੂਗੀ? ਜੇ ਉਹ ਬੋਲੂਗੀ ਤਾਂ ਫਿਰ ਤਾਂ ਤੁਸੀਂ ਘਰੋਂ ਕੱਢੋਗੇ ਉਹਨੂੰ।
ਨਾ ਨੀ ਭੈਣੇ, ਮੈਂ ਤਾਂ ਨਹੀਂ ਕੱਢ ਸਕਦੀ, ਨਹੀਂ ਹੁੰਦਾ ਜਵਾਕ ਬੇਸ਼ੱਕ ਨਾ ਹੋਵੇ।
ਲੈ ਇਹ ਬੜੀ ਗੱਲ ਐ।
ਨਾ।
ਮੈਂ ਤਾਂ ਤੈਨੂੰ ਕਹਿਣਾ ਸੀਗਾ, ਕਹੇ ਤਾਂ ਅੱਗੇ ਤੇਰੀ ਮਰਜ਼ੀ ਐ, ਮੇਰੇ ਤਾਂ ਨਹੀਂ ਫਿੱਟ। ਇਹੀ ਨੂੰਹ ਮੇਰੇ ਘਰੇ ਹੁੰਦੀ ਅੱਜ ਨੂੰ ਮੈਂ ਤਾਂ ਛੱਡ ਕੇ ਦਿਖਾਈ ਹੁੰਦੀ ਤੈਨੂੰ।
ਤੂੰ ਤਾਂ ਭੈਣੇ ਛੱਡ ਦਿਆ ਕਰੇਂਗੀ, ਲਿਆਇਆ ਕਰੇਂਗੀ, ਮੈਂ ਤਾਂ ਨਹੀਂ ਛੱਡ ਸਕਦੀ।
ਐਂ ਤਾਂ ਕਿਉਂ ਛੱਡ ਦਿਆ ਕਰੂੰਗੀ?
ਹਾਂ।
ਫੇਰ ਵੀ ਇੱਕ ਵਾਰੀ ਤਾਂ ਆਪਾਂ ਚਾਂਸ ਵੇਖ ਹੀ ਸਕਦੇ ਆ।
ਨਾ ਨੀ ਭੈਣੇ, ਵਿਆਹ ਕੇ ਲਿਆਂਦੀ ਆ, ਕਿਹੜਾ ਕੱਢ ਕੇ ਲਿਆਂਦੀ ਆ ਵੀ ਛੱਡ ਦਈਏ।
ਹੁਣ 6 ਸਾਲ ਹੋ ਗਏ।
6 ਸਾਲ ਹੋ ਗਏ ਇਹਨੂੰ ਮੇਰੇ ਘਰੇ ਵਸਦੀ ਨੂੰ, ਅਗਲੇ ਦੇ ਮਾਂ ਪਿਓ ਦੇ ਵੀ ਕੀ ਬੀਤੂਗੀ ਵੀ ਹੁਣ 6 ਸਾਲ ਵਸਾ ਕੇ ਮੇਰੀ ਧੀ ਛੱਡਤੀ।
ਉਹ ਤਾਂ ਠੀਕ ਐ।
ਐ ਛੱਡਣੀ ਸੁਖਾਲੀ ਐ?
ਫਿਰ ਜੇ ਹੁਣ ਵਿਆਹ ਕੇ ਲਿਆਂਦੀ ਐ, ਵਿਆਹ ਕੇ ਆਪਾਂ ਕਾਹਦੇ ਵਾਸਤੇ ਲਿਆਉਣੇ ਆ? ਐਂ ਲਿਆਉਣੇ ਆ ਵੀ ਆਪਣੀ ਦੇਹਲੀ ਅੱਗੇ ਵਧੇ।
ਜੇ ਹੁਣ ਆਪਣੀਆਂ ਧੀਆਂ ਦੇ ਨਾ ਔਲਾਦ ਹੋਵੇ ਤੇ ਆਪਣੀਆਂ ਨੂੰ ਕੋਈ 6-6 ਸਾਲ ਵਸਾ ਕੇ ਛੱਡ ਦੇ, ਆਪਾਂ ਜਰ ਲਾਂਗੇ?
ਨਹੀਂ ਫੇਰ ਵੇਖੀ ਜਾਂਦੀ, ਜਦੋਂ ਆਪਣੀਆਂ ਧੀਆਂ ਨਾ ਹੁੰਦੀ ਕੋਈ ਵੇਖੀ ਜਾਂਦੀ। ਆਪਣੀਆਂ ਧੀਆਂ ਤੇ ਸੁੱਖ ਨਾਲ ਸਭ ਕੁਛ ਹੈ, ਤੁਹਾਡੇ ਹੀ ਤੂੰ ਹੀ ਬੈਠੀ ਐ, ਬੈਠੀ ਰਹਿ ਪਿੱਛੇ ਕੱਲੀ ਦੀ ਕੱਲੀ।
ਨਾ ਨੀ ਕੋਈ ਨੀ, ਮੈਂ ਤਾਂ ਬੈਠੀ ਚੰਗੀ ਆ।
ਚੰਗਾ ਮੈਂ ਤਾਂ ਜਾਨੀ ਐ, ਤੂੰ ਨੀ ਸੁਣਦੀ ਕਿਸੇ ਦੀ ਗੱਲ।
ਨਾ ਮੈਂ ਨਹੀਂ ਸੁਣਦੀ। ਦੇਖ ਲੈ ਮੱਤਾਂ ਦੇਣ ਆਉਂਦੀਆਂ ਮੈਨੂੰ। ਹੁਣ ਮੈਂ ਆਪਦੀ ਨੂੰਹ ਤਾਂ ਨੀ ਤੇਰੇ ਮਗਰ ਲੱਗ ਕੇ ਘਰੋਂ ਕੱਢਣੀ, ਜਾਂ ਕਿ ਇਹਨੂੰ ਤਲਾਕ ਹੀ ਦੇ ਦੇ। ਤਲਾਕ ਦੇ ਕੇ ਦੱਸ ਮੈਂ ਹੋਰ ਲਿਆਉਂਦੀ, ਉਹਨੂੰ ਪੱਕਾ ਹੀ ਪਤਾ ਵੀ ਉਹਦੇ ਆਉਂਦੀ ਦੇ ਹੀ ਬੱਚਾ ਹੋ ਜੂ। ਐਂ ਆਂਦੀਆਂ ਵੀ ਬਸ ਇਹਦਾ ਘਰ ਤਾਂ ਪੱਟਿਆ ਹੀ ਜਾਵੇ। ਦੇਖਾਂ ਉਹ ਜਵਾਕੜੀ ਭੱਜ ਕੇ ਅੰਦਰ ਗਈ ਸੀ, ਖਨੀ ਕੀ ਕਹਿ ਕੇ ਗਈਆਂ ਕੀ ਨਾ। ਕੀ ਹੋ ਗਿਆ ਕੰਮੋ, ਰੋਈ ਕਿਉਂ ਜਾਂਦੀ ਆ ਪੁੱਤ?
ਨਾ ਨਾ ਮੰਮੀ, ਕੁਛ ਨਹੀਂ ਹੋਇਆ।
ਨਾ ਧੀਏ ਰੋਨੀ ਆ, ਰੋ ਕੇ ਤਾਂ ਹਟੀਆਂ। ਦੇਖ ਕੀ ਹੋ ਗਿਆ
ਹੋਣਾ ਕੀ ਹੈ ਮੰਮੀ, ਤੈਨੂੰ ਵੀ ਪਤਾ ਹੀ ਆ, ਹੁਣ ਤਾਂ ਤੈਨੂੰ ਲੋਕ ਵੀ ਕਹਿਣ ਲੱਗ ਗਏ ਵੀ ਤੇਰੀ ਨੂੰਹ ਕੋਲੇ ਕੁਛ ਹੈਗਾ ਕਿ ਨਹੀਂ।
ਪੁੱਤ? ਤੇ ਲੋਕਾਂ ਮਗਰ ਲੱਗਣਾ ਕਿ ਸੱਸ ਮਗਰ ਲੱਗਣਾ?
ਮਾਂ, ਮੈਂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਆ, ਪਰ ਮੈਂ ਤਾਂ ਬੰਜਰ ਕੁੱਖ ਆ ਨਾ।
ਐਵੇਂ ਬੰਜਰ ਕੁੱਖ ਹੈ? ਜਦੋਂ ਤੈਨੂੰ ਅਸੀਂ ਮਾਂ ਪੁੱਤ ਨਹੀਂ ਬੰਜਰ ਕੁੱਖ ਕਹਿੰਦੇ, ਲੋਕਾਂ ਮਗਰ ਨਹੀਂ ਲੱਗੀਦਾ ਹੁੰਦਾ ਧੀਏ। ਤੂੰ ਆਪਦੇ ਘਰੇ ਖੁਸ਼ ਚਾਹੀਦੀ ਆ, ਲੋਕਾਂ ਨਾਲ ਤਾਂ ਨਹੀਂ ਖੁਸ਼ ਰਹਿਣਾ ਆਪਾਂ। ਆਪਾਂ ਆਪਦੇ ਘਰੇ ਖੁਸ਼ ਆ।
ਪਰ ਮਾਂ ਮੈਂ ਕੀ ਕਰਾਂ, ਨਾ ਮੈਂ ਆਪ ਖੁਸ਼ ਆ, ਨਾ ਮੈਂ ਤੁਹਾਨੂੰ ਕੋਈ ਖੁਸ਼ੀ ਦੇ ਸਕਦੀ ਆ।
ਕੋਈ ਨਹੀਂ, ਆਪਾਂ ਤਾਂ ਖੁਸ਼ ਆ, ਤੈਨੂੰ ਕੌਣ ਕਹਿੰਦਾ ਵੀ ਤੂੰ ਖੁਸ਼ ਨਹੀਂ? ਅਸੀਂ ਤੈਨੂੰ ਖੁਸ਼ ਰੱਖਦੇ ਆ, ਤੂੰ ਸਾਨੂੰ ਖੁਸ਼ ਰੱਖਦੀ ਆ। ਧੀਏ ਟੈਨਸ਼ਨ ਨਾ ਲੈ, ਇਸੇ ਦੁੱਖ ਚੋਂ ਕਿਸੇ ਸਮੇਂ ਮੈਂ ਵੀ ਗੁਜ਼ਰੀ ਸੀ। ਮੇਰੇ ਵੀ ਪੁੱਤ ਸ਼ਨੀ 10 ਸਾਲਾਂ ਬਾਅਦ ਹੋਇਆ ਹੈ।
ਇਸੇ ਦੁੱਖ ਚੋਂ ਤੁਸੀਂ ਵੀ ਗੁਜ਼ਰੇ ਸੀ? ਤੁਸੀਂ ਕਹਿਣਾ ਕੀ ਚਾਹੁੰਦੇ ਹੋ ਮੰਮੀ, ਮੈਂ ਕੁਛ ਸਮਝੀ ਨਹੀਂ।
ਪੁੱਤ ਸਮਝਣ ਵਾਲੀ ਕਿਹੜੀ ਗੱਲ ਹੈ? ਸ਼ਨੀ ਵੀ ਮੇਰੇ ਕੋਲੇ ਪੂਰੇ 10 ਸਾਲਾਂ ਤੋਂ ਹੋਇਆ ਸੀ, ਮੈਂ ਵੀ ਪੁੱਤ ਦਾ ਮੂੰਹ 10 ਸਾਲਾਂ ਤੋਂ ਦੇਖਿਆ ਸੀ।
10 ਸਾਲਾਂ ਤੋਂ ਮਾਂ?
ਹਾਂ, ਪੂਰੇ 10 ਸਾਲਾਂ ਤੋਂ।
ਮਾਂ, ਫਿਰ ਤੁਹਾਨੂੰ ਕੋਈ ਕੁਝ ਕਹਿੰਦਾ ਨਹੀਂ ਸੀ?
ਪੁੱਤ, ਮੈਨੂੰ ਬਥੇਰੇ ਤੇਰੇ ਵਾਂਗ ਕੁੱਤੇ ਲੱਗਦੇ ਸੀ। ਦਰਾਣਾ ਜਠਾਣਾ ਮੈਨੂੰ ਕਹਿੰਦਾ ਸੀ ਬਾਂਝ ਐ, ਸੱਸ ਸਹੁਰਾ ਮੈਨੂੰ ਕਹਿੰਦਾ ਸੀ ਬਾਂਝ ਐ। ਸਣੀ ਦੇ ਪਿਓ ਨੂੰ ਕਹਿੰਦੇ ਸੀ ਇਹਨੂੰ ਛੱਡ ਦੇ, ਤਾਂ ਕੀ ਕਰਾਉਣਾ, ਤਲਾਕ ਦੇ ਦੇ, ਹੋਰ ਵਿਆਹ ਕਰਾਂਗੇ ਤੇਰਾ। ਇਹਨੇ ਮੇਰਾ ਪਿੱਛਾ ਨਹੀਂ ਛੱਡਿਆ, ਇਹ ਆਂਦਾ ਮੈਂ ਤਾਂ ਇਹਦਾ ਸਾਥ ਦੇਊ, ਨਹੀਂ ਹੁੰਦਾ ਬੱਚਾ ਨਾ ਹੋਵੇ। ਮੈਂ ਕਿਹੜਾ ਆਂਦਾ ਇਹ ਗਾਂ ਮੈਂ ਸੱਜ ਲਿਆਂਦੀ, ਹੋਰ ਵੀ ਇਹਨੂੰ ਛੱਡਿਆ ਆਉਣਾ, ਹੋਰ ਲੈ ਆਉਣਾ।
ਮੰਮੀ, ਡੈਡੀ ਸਾਡੇ ਇੰਨੇ ਚੰਗੇ ਸੀਗੇ।
ਬਥੇਰਾ ਚੰਗਾ ਸੀ ਤੁਹਾਡਾ ਡੈਡੀ।
ਮੰਮੀ, ਤੁਸੀਂ ਆਹ ਗੱਲ ਕਹਿ ਕੇ ਨਾ ਮੈਨੂੰ ਬਹੁਤ ਵੱਡਾ ਹੌਸਲਾ ਦਿੱਤਾਗਾ। ਸਹੀ ਗੱਲ ਆ, ਰੱਬ ਇੱਕ ਨਾ ਇੱਕ ਦਿਨ ਜ਼ਰੂਰ ਸੁਣੂਗਾ।
ਸੁਣੂਗਾ ਪੁੱਤ, ਸੁਣੂਗਾ, ਕਿਉਂ ਨਾ? ਤੈਨੂੰ ਤਾਂ ਹੀ ਮੈਂ ਆਨੀ ਆ ਵੀ ਤੂੰ ਲੋਕਾਂ ਦੀਆਂ ਗੱਲਾਂ ਨਾ ਸੁਣਿਆ ਕਰ, ਆਪਾਂ ਆਪਣੇ ਘਰੇ ਖੁਸ਼ ਆ, ਆਪਾਂ ਲੋਕਾਂ ਤੋਂ ਕੀ ਲੈਣਾ? ਜਦ ਤੂੰ ਮੈਨੂੰ ਆਏ ਆਖ ਵੀ ਮੰਮੀ ਤੂੰ ਮੈਨੂੰ ਟੋਕਦੀ ਆ, ਮੈਂ ਤੈਨੂੰ ਕਦੇ ਕਾਸੇ ਗੱਲ ਪਿੱਛੇ ਨੀ ਟੋਕਦੀ, ਨਾ ਮੈਂ ਟੋਕਾਂ। ਇਹ ਤਾਂ ਰੱਬ ਦੀ ਦੇਣ ਆ, ਕਦੇ ਨਾ ਕਦੇ ਤਾਂ ਦੇਊਗਾ ਹੀ ਆਪਾਂ ਨੂੰ। ਪੁੱਤ, ਜੇ ਨਾ ਦਿੱਤਾ ਆਪਾਂ ਗੋਦ ਲੈ ਲਾਂਗੇ। ਜੰਮਣ ਵਾਲੀ ਮਾਂ ਨਹੀਂ ਹੁੰਦੀ, ਪਾਲਣ ਵਾਲੀ ਜ਼ਿਆਦਾ ਮਾਂ ਹੁੰਦੀ ਐ।
ਠੀਕ ਆ ਮੰਮੀ, ਮੈਂ ਕਾਹਦੇ ਵਾਸਤੇ ਰੋਣਾ ਜਦੋਂ ਮੇਰੀ ਮਾਂ ਮੇਰੇ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਉਹ ਤਾਂ ਜਦੋਂ ਮਾਸੀ ਨੇ ਤੁਹਾਨੂੰ ਐਂ ਜੇ ਆ ਕੇ ਕਿਹਾ ਵੀ ਤੇਰੀ ਨੂੰਹ ਕੋਲੇ ਹੁਣ ਕੋਈ ਜਵਾਕ ਨਹੀਂ ਹੈਗਾ ਕਿ ਨਹੀਂ, ਉਹ ਤਾਂ ਬਸ ਇੱਕ ਦਿਲ ਨੂੰ ਧੱਕਾ ਜਿਹਾ ਲੱਗਿਆ, ਤਾਂ ਕਰਕੇ ਪਰੇਸ਼ਾਨ ਹੋ ਗਈ ਸੀ।
ਚੱਲ ਪਰੇਸ਼ਾਨ ਹੋਣ ਵਾਲੀ ਗੱਲ ਨਹੀਂ, ਉੱਠ ਘੁੱਟ ਘੁੱਟ ਚਾਹ ਬਣਾ, ਚਾਹ ਪੀਂਦੇ ਆ। ਤੇ ਲੋਕ ਤਾਂ ਭੌਂਕਦੇ ਹੀ ਹੁੰਦੇ ਆ, ਭੌਂਕੀ ਜਾਣ ਦੇ। ਕੁੱਤਿਆਂ ਦਾ ਕੰਮ ਹੁੰਦਾ ਭੌਂਕਣਾ, ਭੌਂਕ ਕੇ ਰਹਿ ਜਾਂਦੇ ਆ।
ਠੀਕ ਹੈ ਮੰਮੀ, ਮੈਂ ਚਾਹ ਬਣਾਉਣੀ।
ਹਾਂ, ਆ ਜਾ, ਚੱਲ ਗਏ ਨੋ ਸੱਸ, ਚੱਲ ਭੌਂਕੀ ਜਾਣ ਜਿਹੜੀ ਭੌਂਕਦੀ ਹੈ।
ਹੋਰ ਵੀਰੇ, ਦੱਸ ਤੇਰੀ ਡਿਊਟੀ ਕਿਵੇਂ ਚੱਲਦੀ ਹੈ?
ਵਧੀਆ ਚੱਲੀ ਜਾਂਦੀ ਹੈ ਭੈਣੇ, ਤੂੰ ਦੱਸ ਕਿਵੇਂ, ਠੀਕ ਰਹਿੰਦੀ ਹੈ?
ਮੈਂ ਤਾਂ ਠੀਕ ਆ। ਤੇ ਮੇਰੀ ਗੱਲ ਸੁਣ, ਹੁਣ ਦਿਨ ਦੀ ਡਿਊਟੀ ਹੈ ਕਿ ਰਾਤ ਦੀ? ਮੈਨੂੰ ਦੱਸਿਆ ਹੀ ਨਹੀਂ ਤੂੰ।
ਹੁਣ ਦਿਨ ਦੀ ਡਿਊਟੀ ਚੱਲੀ ਜਾਂਦੀ ਹੈਗੀ, ਸੁਬਾਹ ਜਾਈਦਾ ਤੇ ਸ਼ਾਮ ਨੂੰ ਆ ਜਾਈਦਾ।
ਚੱਲ ਆ ਵੀ ਵਧੀਆ, ਅੱਗੇ ਤਾਂ ਰਾਤ ਦੀ ਹੁੰਦੀ ਸੀ, ਦਿਨੇ ਆ ਕੇ ਸੁੱਤਾ ਰਹਿੰਦਾ ਸੀ ਹਨਾ।
ਹੂੰ।
ਹੋਰ ਔਖਾ ਹੋ ਜਾਂਦਾ ਸੀ।
ਬੇਰਾਮਾ ਹੋ ਜਾਂਦਾ ਸੀਗਾ।
ਹੋਰ।
ਨੀਂਦ ਵੀ ਨਹੀਂ ਪੂਰੀ ਹੁੰਦੀ, ਤੈਨੂੰ ਪਤਾ ਤਾਂ ਹੈਗਾ। ਚੱਲ ਉਹ ਤਾਂ ਦੱਸ, ਮੇਰੀ ਗੱਲ ਸੁਣ, ਤੂੰ ਐਂ ਦੱਸ, ਦਵਾਈ ਦਵੂਈ ਤੇਰੀ ਚੱਲੀ ਜਾਂਦੀ ਆ?
ਸਹੀ ਗੱਲ ਆ। ਹਾਂ ਭਾਬੀ, ਦਵਾਈ ਤਾਂ ਚੱਲੀ ਜਾਂਦੀ ਹੈਗੀ।
ਚੱਲ ਵਧੀਆ, ਕੋਈ ਗੱਲ ਨਹੀਂ ਨਾ, ਧਿਆਨ ਨਾਲ ਦਵਾਈ ਖਾਈ, ਠੀਕ ਆ ਨਾ?
ਹਾਂ ਭਾਬੀ, ਦਵਾਈ ਤਾਂ ਮੇਰੀ ਮੁੱਕਣ ਨਹੀਂ ਦਿੰਦੇ, ਮੈਨੂੰ ਉਹਦੀ ਲੈ ਜਾਂਦੇ ਨੇਗੇ। ਬਾਕੀ ਮੇਰੀ ਮੰਮੀ ਚੰਗੀ ਆ।
ਅੱਛਾ, ਕੁਛ ਕਹਿੰਦੇ ਕੁੰਦੇ ਤਾਂ ਨਹੀਂ? ਜੇ ਕੁਛ ਕਹਿੰਦੇ ਆ ਤਾਂ ਭਾਈ ਦੱਸ ਦੇ, ਅਸੀਂ ਆ ਬੈਠੇ ਆ, ਅੱਜ ਗੱਲ ਕਰ ਲਾਂਗੇ।
ਨਾ ਨਾ, ਕਹੀ ਤਾਂ ਜਾਨੀ ਆ ਭਾਬੀ, ਮੇਰੀ ਮੰਮੀ ਬਹੁਤ ਚੰਗੀ ਆ, ਕੋਈ ਨਹੀਂ ਕੁਛ ਬੋਲਦਾ। ਇੱਥੇ ਆਸੇ-ਪਾਸੇ ਵਾਲੇ ਨਾ ਮਿਹਣੇ ਤਾਂ ਮਾਰਨ ਲੱਗ ਜਾਂਦੇ ਹੈਗੇ ਵੀ ਤੁਹਾਡੀ ਨੂੰਹ ਕੋਲੇ ਕੁਛ ਹੋਇਆ ਨਹੀਂ, ਤੁਸੀਂ ਤਲਾਕ ਦੇ ਦਿਓ, ਛੱਡ ਦਿਓ, ਹੋਰ ਵਿਆਹ ਕਰ ਦਿਓ ਮੁੰਡੇ ਦਾ।
ਪਰ ਮੈਂ ਕਹਿੰਨੀ ਆ ਨਾ, ਮੇਰੇ ਪਿਛਲੇ ਜਨਮ 'ਚ ਨਾ ਬਹੁਤ ਵੱਡੇ ਕੋਈ ਪੁੰਨ ਕੀਤੇ ਹੋਏ ਨੇਗੇ, ਜਿਹੜਾ ਮੈਨੂੰ ਇੰਨਾ ਚੰਗਾ ਪਰਿਵਾਰ ਮਿਲਿਆ। ਮੇਰੀ ਮੰਮੀ ਇੱਕ ਹੀ ਗੱਲ ਕਹਿੰਦੀ ਆ, ਕੋਈ ਗੱਲ ਨਹੀਂ, ਜੇ ਮਹਾਰਾਜ ਨੇ ਦੇਣਾ ਹੋਊ ਤਾਂ ਦੇ ਦੂ, ਨਹੀਂ ਅਸੀਂ ਬੱਚਾ ਗੋਦ ਲੈ ਲਾਂਗੇ। ਕੱਲ ਤਾਂ ਮੰਮੀ ਨੇ ਮੈਨੂੰ ਇੱਕੋ ਗੱਲ ਹੀ ਕਹੀ ਆ, ਕਹਿੰਦੀ ਨਹੀਂ ਦਿੰਦਾ ਰੱਬ ਦੀ ਮਰਜ਼ੀ ਆ ਬੱਚਾ, ਨਾ ਦੇਵੇ ਰੱਬ, ਕੋਈ ਗੱਲ ਨਹੀਂ ਪੁੱਤ, ਅਸੀਂ ਗੋਦ ਲੈ ਕੇ ਆਵਾਂਗੇ, ਉਹਨੂੰ ਪਾਲ ਲਾਂਗੇ। ਕਹਿੰਦੇ ਸਾਨੂੰ ਤੂੰ ਚਾਹੀਦੀ ਆ, ਹੋਰ ਨਹੀਂ ਕੁਛ ਚਾਹੀਦਾ। ਲੋਕਾਂ ਦਾ ਕੀ ਆ, ਕਹਿੰਦੇ ਲੋਕਾਂ ਨੇ ਕਿਹੜਾ ਆਪਾਂ ਨੂੰ ਖਾਣ ਨੂੰ ਦੇਣਾ, ਜੋ ਕੁਛ ਬੋਲਦੇ ਆ ਬੋਲੀ ਜਾਣ ਦੇ। ਮੰਮੀ ਤਾਂ ਨਾ ਮੇਰੇ ਕੰਡਾ ਵੱਜਿਆ ਨਹੀਂ ਚੱਲਦੇ।
ਚੱਲ ਕੰਮੋ, ਇਹ ਤਾਂ ਵਧੀਆ ਹੋ ਗਿਆ ਜੇ ਤੂੰ ਸੁਖੀ ਹੈ ਨਾ। ਕਹਿੰਦੇ ਹੁੰਦੇ ਜੇ ਧੀਆਂ ਸੁਖੀ ਨੇ ਹੈ, ਪੇਕਿਆਂ ਨੂੰ ਕੋਈ ਦੁੱਖ ਨਹੀਂ ਹੁੰਦਾ। ਉਹਨੂੰ ਤਾਂ ਐ ਹੁੰਦਾ ਵੀ ਚੱਲ ਭਾਈ ਸਾਡੀਆਂ ਧੀਆਂ ਸੁਖੀ ਰਹਿਣ। ਨਾਲੇ ਮੇਰੀ ਗੱਲ ਸੁਣ ਲੈ, ਲੋਕਾਂ ਦੀ ਬਹੁਤੀ ਪਰਵਾਹ ਨਾ ਕਰਿਆ ਕਰ। ਲੋਕਾਂ ਦਾ ਕੰਮ ਕੀ ਹੁੰਦਾ? ਨਾਲੇ ਇੱਥੇ ਤਾਂ ਆਸ ਗੁਆਂਢ, ਉਹਨਾਂ ਦਾ ਕੰਮ ਤਾਂ ਹੁੰਦਾ ਘਰ ਪਾੜਨਾ ਹੈ। ਕਦੇ ਉਹ ਗੁਆਂਢਣ ਆ ਗਈ, ਕਦੇ ਉਹ ਗੁਆਂਢਣ ਆ ਗਈ, ਬਾਹਲਾ ਗੱਲਾਂ ਤੇ ਅਸਰ ਨਹੀਂ ਕਰੀਦਾ ਹੁੰਦਾ ਨਾਲੇ।
ਨਾਲੇ ਵੀਰੇ, ਹੁਣ ਤੂੰ ਦੱਸ, ਮੇਰੀ ਮੰਮੀ ਨੇ ਤਾਂ ਮੈਨੂੰ ਐਂ ਵੀ ਕਹਿਤਾ, ਕਹਿੰਦੀ ਤੇਰੇ ਭਰਾ ਦੇ ਦੋ ਕੁੜੀਆਂ ਨੇ, ਆਪਾਂ ਉਹਦੀ ਇੱਕ ਲੈ ਆਵਾਂਗੇ।
ਹਾਂ ਲੈ ਭੈਣੇ, ਇਹ ਕਿਹੜੀ ਗੱਲ ਕਰਤੀ? ਤੇਰਾ ਖੂਨ ਆ, ਭਾਵੇਂ ਦੋਨੇ ਰੱਖ ਲਾ।
ਲੈ ਕੰਮੋ, ਤੂੰ ਖੁਸ਼ ਚਾਹੀਦੀ ਆ, ਜੇ ਕਹੇ ਮੈਂ ਤਾਂ ਕੱਲ ਨੂੰ ਹੀ ਭੇਜ ਦੂੰ ਤੇਰੇ ਵੀਰੇ ਕੋਲ।
ਨਾ ਨਾ ਭਾਬੀ, ਐਡੀ ਕਿਹੜੀ ਗੱਲ ਆ, ਕੋਈ ਗੱਲ ਨਹੀਂ, ਮੰਮੀ ਨਾਲ ਮੈਂ ਗੱਲ ਕਰੂੰਗੀ, ਪੂਰੇ ਸਗਨਾਂ ਨਾਲ ਅਸੀਂ ਲੈ ਕੇ ਆਵਾਂਗੇ, ਗੁਰੂ ਘਰ ਚ ਅਰਦਾਸ ਕਰਾ ਕੇ।
ਕੋਈ ਗੱਲ ਨਹੀਂ, ਲੈ ਆਇਓ।
ਕੋਈ ਗੱਲ ਨਹੀਂ, ਲੈ ਆਈ ਕੰਮੀ, ਤੇਰੇ ਤੇ ਕਿਹੜਾ ਕੁਛ ਵੰਡਿਆ ਹੋਇਆ। ਬਸ ਤੂੰ ਇੱਕ ਗੱਲ ਦਾ ਦਿਮਾਗ 'ਚ ਧਿਆਨ ਰੱਖੀ, ਠੀਕ ਆ ਨਾ? ਕਿਸੇ ਦੀਆਂ ਗੱਲਾਂ ਤੇ ਗੌਰ ਨਾ ਕਰੀ। ਨਾਲੇ ਜਿਵੇਂ ਤੇਰੀ ਸੱਸ ਕਹਿੰਦੀ ਆ ਉਵੇਂ ਕਰੀ ਭਾਈ। ਜਦੋਂ ਅੱਜ ਤੇਰੀ ਸੱਸ ਤੇਰਾ ਇੰਨਾ ਸਾਥ ਦਿੰਦੀ ਆ ਹੈ, ਫਿਰ ਤੂੰ ਕਿਸੇ ਤੋਂ ਕੀ ਲੈਣਾ?
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਚਾਹ ਪੀ ਲਓ ਪਹਿਲਾਂ ਤਾਂ, ਸਾਡੇ ਕੋਲ ਚਾਹ ਵਾਲੇ ਕੱਪ ਸੀ, ਅਸੀਂ ਉਵੇਂ ਸੀਨ ਕਰਨ ਲੱਗੇ। ਸਾਡੀ ਸਟੋਰੀ ਤੁਹਾਨੂੰ ਕਿਵੇਂ ਲੱਗੀ? ਤੇ ਇਹ ਬਹੁਤੇ ਘਰਾਂ ਦੀ ਸਟੋਰੀ ਆ। ਕਈ ਮੇਰੀਆਂ ਭੈਣਾਂ ਦੇ ਬੱਚੇ ਨਹੀਂ ਹੁੰਦੇ ਹਨਾ, ਉਹਨਾਂ ਦਾ ਵਸੇਬਾ ਬਹੁਤ ਔਖਾ ਹੁੰਦਾਗਾ। ਤੇ ਕਈ ਮੇਰੀ ਸੱਸ ਵਰਗੀਆਂ ਸੱਸਾਂ ਹੁੰਦੀਆਂ ਨੇ ਜਿਹੜੀ ਕਿਸੇ ਦੀ ਪਰਵਾਹ ਹੀ ਨਹੀਂ ਕਰਦੀਆਂ। ਹੁਣ ਤੁਸੀਂ ਆਪਣੀ ਸਟੋਰੀ 'ਚ ਦੇਖਿਆ ਵੀ ਸੱਸ ਕਿਸੇ ਦੀ ਪਰਵਾਹ ਨਹੀਂ ਸੀ ਕਰਦੀ, ਸਿਰਫ ਨੂੰਹ ਨੂੰ ਪਿਆਰ ਕਰਦੀ ਸੀ, ਕਿਉਂਕਿ ਨੂੰਹ ਨੇ ਉਹਦਾ ਬੁਢਾਪਾ ਸਾਂਭਣਾ ਸੀ। ਤੇ ਜੇ ਆਪਾਂ ਨੂੰਹ ਨੂੰ ਧੀ ਸਮਝਾਂਗੇ ਹਨਾ, ਤੇ ਨੂੰਹ ਵੀ ਧੀ ਬਣ ਕੇ ਰਹਿੰਦੀ ਹੈਗੀ। ਬਾਕੀ ਸਟੋਰੀ 'ਚ ਦੇਖਿਆ ਤੁਸੀਂ ਵੀ ਔਲਾਦ ਹਨਾ, ਕਹਿੰਦੇ ਰੱਬ ਸੁਣਦਾ ਜ਼ਰੂਰ ਆ, ਭਾਵੇਂ ਦੇਰ ਨਾਲ ਸੁਣ ਲੇ, ਰੱਬ ਤੇ ਭਰੋਸਾ ਹੋਣਾ ਚਾਹੀਦਾਗਾ। ਤੇ ਰਹੀ ਗੱਲ ਮਤਲਬ ਕਿ ਬੱਚਾ ਗੋਦ ਲੈਣ ਦੀ, ਤੇ ਜਿਵੇਂ ਮਾਂ ਨੇ ਕਿਹਾ ਸੀ ਹਨਾ ਵੀ ਜੇ ਬੱਚਾ ਆਪਦਾ ਨਹੀਂ ਤਾਂ ਆਪਾਂ ਗੋਦ ਲੈ ਲਾਂਗੇ, ਵੀ ਪਾਲਣ ਵਾਲੀ ਸਭ ਤੋਂ ਵੱਡੀ ਮਾਂ ਹੁੰਦੀ ਹੈ, ਜਨਮ ਦੇਣ ਵਾਲੀ ਮਾਂ ਨਹੀਂ ਹੁੰਦੀ। ਤੇ ਜੇ ਕਿਸੇ ਦੇ ਘਰ ਦੇ ਵਿੱਚ ਐਦਾਂ ਦੀ ਸਟੋਰੀ ਆ ਤੇ ਪਲੀਜ਼ ਸਾਰੇ ਰਲ ਮਿਲ ਕੇ ਪਿਆਰ ਨਾਲ ਹੈਂਡਲ ਕਰਿਆ ਕਰੋ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲੀ ਆ। ਸਾਰੇ ਆਪਾਂ ਗੁੱਸੇ ਹੋ ਜਾਂਦੇ ਆ ਇੱਕ ਦੂਜੇ ਨਾਲ ਛੋਟੀਆਂ-ਛੋਟੀਆਂ ਗੱਲਾਂ ਤੇ, ਹਨਾ। ਦੁਬਾਰਾ ਜ਼ਿੰਦਗੀ ਨਹੀਂ ਮਿਲਣੀ, ਜੱਗ ਤੇ ਆਪਾਂ ਨਹੀਂ ਆਉਣਾ। ਤੇ ਸਾਡੀ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਜਾਣਾ।
ਸਹੀ ਗੱਲ ਆ।
ਧੰਨਵਾਦ ਜੀ।